ਲੈ ਵੀ ਦੋਸਤੋ, ਆਹ ਹੜ੍ਹ ਪੀੜ ਬਾਅਦ ਹੜ੍ਹ ਪੀੜਤਾਂ ਵਾਸਤੇ ਜਿਹੜਾ ਰਾਸ਼ਨ ਦੀ ਪੈਕਿੰਗ ਹੋਈ ਆ ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਵੱਲੋਂ। ਰਾਸ਼ਨ ਅਜੇ ਹੋਰ ਵੀ ਆ ਰਿਹਾ, ਪੈਕਿੰਗ ਦਾ ਵੀ ਸਮਾਨ ਹਜੇ ਥੋੜ੍ਹਾ ਜਿਹਾ ਘੱਟ ਗਿਆ ਸੀਗਾ, ਹੋਈ ਜਾਂਦੀ ਆ। ਬਾਹਰ ਟਰਾਲਾ ਇੱਕ ਅਚਾਰ ਦਾ ਵੀ ਭਰਿਆ ਖੜਾ। ਤੇ ਆਹ ਚਾਹ ਪੱਤੀ ਆ, ਜਾਣੀ ਕਿ ਜਿੰਨਾ ਕੁ ਸਮਾਨ ਆ, ਕੋਈ ਇੱਕ ਅੱਧੀ ਆਈਟਮ ਰਹਿ ਗਈ ਉਹ ਤਾਂ ਰਹਿ ਹੋ ਸਕਦਾ। ਵੈਸੇ ਟੋਟਲ ਚੀਜ਼ਾਂ ਜਿਹੜੀਆਂ ਰਸੋਈ ਦੀ ਵਰਤੋਂ ਦੀਆਂ ਸਾਰੀਆਂ ਤਕਰੀਬਨ ਆਪਦੇ ਵੱਲੋਂ ਮੁਕੰਮਲ ਕੀਤੀਆਂ ਗਈਆਂ। ਚਾਹ ਪੱਤੀ ਹੋ ਗਈ, ਮਾਚਿਸ ਵਗੈਰਾ, ਕੁਛ ਵੀ ਜਾਣੀ ਦੀ ਬਿਨਾਂ ਬਾਲਣ ਤੋਂ ਹੋਰ ਟੋਟਲ ਆਈਟਮ, ਜਿਵੇਂ ਤੇਲ ਸਰ੍ਹੋਂ ਦਾ ਅਤੇ ਬਿਸਕੁਟ ਵਗੈਰਾ, ਪਕੌੜੇ, ਆਲੂ, ਟੋਟਲ ਚੀਜ਼, ਹਲਦੀ, ਨੂਣ, ਮਿਰਚ ਮਸਾਲਾ, ਮੂੰਗੀ ਦੀਆਂ ਦਾਲਾਂ ਸੁੱਕੀਆਂ, ਚੌਲ ਵਗੈਰਾ, ਆਟਾ ਥੈਲੀਆਂ 'ਚ ਪੈਕ ਕਰਕੇ ਟੋਟਲ ਚੀਜ਼, ਖੰਡ, ਇਸ ਤਰ੍ਹਾਂ ਸਾਰਾ ਚੀਜ਼ ਪੈਕਿੰਗ ਕਰਕੇ ਤਿਆਰ ਕੀਤੀ ਗਈ ਆ। ਬਾਕੀ ਵੇਖਦੇ ਹਾਂ ਹੁਣ ਉਡੀਕ ਇਸ ਚੀਜ਼ ਦੀ ਆ ਵੀ ਇਹ ਚੀਜ਼ ਦੇਖਣੀ ਆ ਵੀ ਕਿਹੜੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਵੀ ਰਾਸ਼ਨ ਘੱਟ ਗਿਆ ਜਾਂ ਜਿੱਥੇ ਜ਼ਿਆਦਾ ਜ਼ਰੂਰਤ ਆ ਵੀ ਉੱਥੇ ਪਹੁੰਚਿਆ ਜਾਵੇ ਤਾਂ ਚੰਗੀ ਗੱਲ ਆ। ਬਾਕੀ ਜਿਹੜੇ ਮੂਹਰੇ ਲੱਗੇ ਉਹ ਬੰਦੇ ਕਰ ਰਹੇ ਆ ਰਾਏ ਸਲਾਹ।